ਤੁਸੀਂ ਅੱਜ ਦੇਖਿਆ ਹੋਣਾ, ਸੁਣਿਆ ਹੋਣਾ, ਉਹਨਾਂ ਦੀ ਕੱਲ ਤਬੀਅਤ ਖਰਾਬ ਹੋ ਗਈ, ਉਹ ਹਸਪਤਾਲ ਨੇ। ਉਹ ਵੀ ਅਰਦਾਸ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਸਿਹਤਮੰਦ ਹੋ ਕੇ, ਤੰਦਰੁਸਤ ਹੋ ਕੇ ਵਾਪਸ ਆਪਣੇ ਕੰਮ ਤੇ ਆ ਜਾਣ, ਘਰ ਆ ਜਾਣ। ਕੱਲ ਉਹਨਾਂ ਨੂੰ ਪ੍ਰੋਬਲਮ ਆਈ ਆ ਥੋੜੀ, ਨਾ ਠੀਕ ਹੁੰਦੇ ਤਾਂ ਉਹ ਵੀ ਅੱਜ ਸਾਡੇ ਨਾਲ ਉਹਨਾਂ ਨੇ ਆਉਣਾ ਸੀਗਾ, ਤਾਂ ਹੀ ਅਸੀਂ ਤਿੰਨੇ ਜਣੇ ਆਏ ਕਿ ਉਹ ਹਸਪੀਟਲ ਉਹਨਾਂ ਨੂੰ ਟੈਸਟ ਕਰਾਉਣ ਵਾਸਤੇ ਜਾਣਾ ਪਿਆ। ਸੋ ਉਹਨਾਂ ਲਈ ਵੀ ਅਸੀਂ ਅਰਦਾਸ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਨੂੰ ਤੰਦਰੁਸਤੀ ਜਿਹੜਾ ਬਖਸ਼ਣ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਰ, ਅਸੀਂ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦੇ ਵਸਾਏ ਨਗਰ ਗੋਇੰਦਵਾਲ ਸਾਹਿਬ ਦੇ ਵਿੱਚ ਅੱਜ ਉਹਨਾਂ ਦੇ 450 ਸਾਲਾ ਸ਼ਤਾਬਦੀ ਜਿਹੜੀ ਆ, ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਮੱਥਾ ਟੇਕਣ ਆਏ ਤਿੰਨੇ ਹੀ ਅਸੀਂ ਕੈਬਨਿਟ ਮਿਨਿਸਟਰ, ਮੇਰੇ ਨਾਲ ਲਾਲਜੀਤ ਸਿੰਘ ਜੀ ਭੁੱਲਰ ਤੇ ਈਟੀਓ ਸਾਹਿਬ। ਸੀਐਮ ਸਾਹਿਬ ਨੇ ਸਾਡੀ ਡਿਊਟੀ ਲਾਈ। ਵੈਸੇ ਵੀ ਅਸੀਂ ਆਉਂਦੇ ਹਾਂ, ਸਾਡਾ ਤੇ ਆਪਣਾ ਇਹ ਘਰ ਹੈ, ਸਾਡੇ ਗੁਰੂ ਦਾ ਘਰ ਹੈ। ਵੈਸੇ ਬਹੁਤ ਵਾਰ ਮੱਥਾ ਟੇਕਣ ਆਉਂਦੇ ਆ, ਪਰ ਅੱਜ ਕਿਉਂਕਿ ਬੜਾ ਇਤਿਹਾਸਕ ਦਿਨ ਹੈ, ਇਸ ਦਿਨ ਦੇ ਉੱਤੇ ਅਸੀਂ ਮੱਥਾ ਟੇਕਿਆ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਮਾਨ ਸਾਹਿਬ ਨੇ ਬਣਾਉਣਾ, ਉਹਦੇ ਵਾਸਤੇ ਅਰਦਾਸ ਕੀਤੀ ਕਿ ਸਤਿਗੁਰੂ ਸਾਡੇ ਪੰਜਾਬ ਤੇ ਕਿਰਪਾ ਕਰਨ, ਸਾਨੂੰ ਵੀ ਬਲ ਬਖਸ਼ਣ ਕਿ ਅਸੀਂ ਪੰਜਾਬ ਨੂੰ ਹੋਰ ਵਧੀਆ ਜਿਹੜਾ ਕਰ ਸਕੀਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਇਹ ਅਸੀਂ ਅਰਦਾਸ ਕਰਕੇ ਆਏ।
ਸੀਐਮ ਸਾਹਿਬ ਦਾ ਕਿਹਾ ਜਾ ਰਿਹਾ ਸੀਗਾ ਕਿ ਉਹ ਆਉਣਗੇ, ਦਰਸ਼ਨ ਦੀਦਾਰੇ
ਨਹੀਂ, ਤੁਸੀਂ ਅੱਜ ਦੇਖਿਆ ਹੋਣਾ, ਸੁਣਿਆ ਹੋਣਾ, ਉਹਨਾਂ ਦੀ ਕੱਲ ਤਬੀਅਤ ਖਰਾਬ ਹੋ ਗਈ, ਉਹ ਹਸਪਤਾਲ ਨੇ। ਉਹ ਵੀ ਅਰਦਾਸ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਜਲਦੀ ਸਿਹਤਮੰਦ ਹੋ ਕੇ, ਤੰਦਰੁਸਤ ਹੋ ਕੇ ਵਾਪਸ ਆਪਣੇ ਕੰਮ ਤੇ ਆ ਜਾਣ, ਘਰ ਆ ਜਾਣ। ਕੱਲ ਉਹਨਾਂ ਨੂੰ ਪ੍ਰੋਬਲਮ ਆਈ ਆ ਥੋੜੀ, ਨਾ ਠੀਕ ਹੁੰਦੇ ਤਾਂ ਉਹ ਵੀ ਅੱਜ ਸਾਡੇ ਨਾਲ ਉਹਨਾਂ ਨੇ ਆਉਣਾ ਸੀਗਾ, ਤਾਂ ਹੀ ਅਸੀਂ ਤਿੰਨੇ ਜਣੇ ਆਏ ਕਿ ਉਹ ਹਸਪੀਟਲ ਉਹਨਾਂ ਨੂੰ ਟੈਸਟ ਕਰਾਉਣ ਵਾਸਤੇ ਜਾਣਾ ਪਿਆ। ਸੋ ਉਹਨਾਂ ਲਈ ਵੀ ਅਸੀਂ ਅਰਦਾਸ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਨੂੰ ਤੰਦਰੁਸਤੀ ਜਿਹੜਾ ਬਖਸ਼ਣ ਤੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਪੰਜਾਬ ਰੰਗਲਾ ਪੰਜਾਬ।